ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਸਵਾਗਤ ਹੈ ਤੁਹਾਡਾ। ਅੱਜ ਮੈਂ ਤੁਹਾਡੇ ਵਾਸਤੇ ਬਹੁਤ ਹੀ ਸੋਹਣਾ, ਬਹੁਤ ਹੀ ਸੌਖਾ ਡਿਜ਼ਾਈਨ ਲੈ ਕੇ ਆਈ ਹਾਂ। ਇਹ ਛੇ ਛੇ ਕੁੰਡਿਆਂ ਦਾ ਡਿਜ਼ਾਈਨ ਵਾ, ਅੱਠ ਸਲਾਈਆਂ ਵਿੱਚ ਕੰਪਲੀਟ ਹੁੰਦਾ ਵਾ। ਜਦੋਂ ਵੀ ਤੁਸੀਂ ਇਹ ਡਿਜ਼ਾਈਨ ਨੂੰ ਬਣਾਉਣ ਵਾਸਤੇ ਸਿਲਾਈ ਉੱਪਰ ਕੁੰਡੇ ਲੈਣੇ ਆ, ਡਿਜ਼ਾਈਨ ਦੇ ਛੇ ਕੁੰਡੇ ਗਿਣ ਲੈਣੇ, ਫਿਰ ਛੇ, ਫਿਰ ਛੇ, ਛੇ ਛੇ ਕੁੰਡੇ ਗਿਣਦੇ ਹੋਏ ਇੱਕ ਕੁੰਡਾ ਤੁਸੀਂ ਵੱਧ ਰੱਖਣਾ ਵਾ। ਬਹੁਤ ਹੀ ਸੌਖਾ ਡਿਜ਼ਾਈਨ ਵਾ, ਇਹ ਡਿਜ਼ਾਈਨ ਬਿਲਕੁਲ ਨਵਾਂ ਵਾ। ਤੁਸੀਂ ਇਹ ਡਿਜ਼ਾਈਨ ਨੂੰ ਕਿਸੇ ਵੀ ਕਲਰ ਤੇ ਬਣਾਓਗੇ, ਬਹੁਤ ਹੀ ਉੱਭਰ ਕੇ ਆਉਂਦਾ, ਕਿਸੇ ਵੀ ਕੋਟੀ ਸਵੈਟਰ ਤੇ ਬਣਾ ਸਕਦੇ ਹੋ। ਇਹ ਸਿੱਧੀ ਸਾਈਡ ਤੋਂ ਇਸ ਤਰ੍ਹਾਂ ਦਾ, ਪੁੱਠੀ ਸਾਈਡ ਤੋਂ ਇਸ ਤਰ੍ਹਾਂ ਦਾ। ਜਿਹੜੀ ਮੈਂ ਇਹਦੀ ਇੱਥੋਂ ਪਹਿਲੀ ਸਿਲਾਈ ਬਣਾਈ, ਉਹੀ ਤੁਹਾਨੂੰ ਬਣਾ ਕੇ ਦਿਖਾਉਣੀ ਕਿ ਡਿਜ਼ਾਈਨ ਕਿਵੇਂ ਬਣਦਾ। ਕੁੰਡੇ ਪਾਉਣ ਤੋਂ ਬਾਅਦ ਡਿਜ਼ਾਈਨ ਦੀ ਪਹਿਲੀ ਸਿਲਾਈ ਵਿੱਚ ਐਕਸਟਰਾ ਕੁੰਡਾ ਲਾਹ ਲੈਣਾ, ਇੱਕ ਕੁੰਡਾ ਸਿੱਧਾ ਬਣਾਉਣਾ। ਦੋਵਾਂ ਕੁੰਡਿਆਂ ਨੂੰ ਇਸ ਤਰੀਕੇ ਨਾਲ ਸਿਲਾਈ ਤੇ ਫੜਨਾ, ਇਹਨਾਂ ਦਾ ਮੂੰਹ ਘੁਮਾਉਣਾ, ਇਹਨਾਂ ਨੂੰ ਫਿਰ ਖੱਬੇ ਹੱਥ ਵਾਲੀ ਸਿਲਾਈ ਤੇ ਕਰਨਾ। ਦੋ ਕੁੰਡੇ ਇਹ ਨਾਲ ਇੱਕ ਕੁੰਡਾ ਹੋਰ ਲੈ ਲੈਣਾ। ਇਹਨਾਂ ਤਿੰਨਾਂ ਕੁੰਡਿਆਂ ਇਕੱਠਿਆਂ ਨੂੰ ਸਿਲਾਈ ਤੇ ਲੈਣਾ। ਤਿੰਨਾਂ ਕੁੰਡਿਆਂ ਦੇ ਤਿੰਨ ਕੁੰਡੇ ਬਣਾਉਣੇ, ਇੱਕ ਬਣਾ ਲਿਆ, ਧਾਗੇ ਨੂੰ ਵਲ ਮਾਰਨਾ ਦੋ, ਇੱਕ ਵਾਰ ਫਿਰ ਇਹਨਾਂ ਨੂੰ ਬਣਾ ਲੈਣਾ। ਇਹ ਤਿੰਨਾਂ ਕੁੰਡਿਆਂ ਦੇ ਤਿੰਨ ਕੁੰਡੇ ਬਣ ਗਏ। ਅੱਗੇ ਦੋ ਕੁੰਡੇ ਸਿੱਧੇ। ਇਹ ਐਕਸਟਰਾ ਕੁੰਡਾ ਛੱਡ ਕੇ ਇਹੀ ਛੇ ਕੁੰਡਿਆਂ ਦਾ ਡਿਜ਼ਾਈਨ ਪਹਿਲੀ ਸਿੱਧੀ ਸਿਲਾਈ 'ਚ ਬਣਾਉਣਾ, ਦੁਬਾਰਾ ਫਿਰ ਇਹੀ ਡਿਜ਼ਾਈਨ ਬਣਾਉਣਾ। ਇੱਕ ਕੁੰਡਾ ਸਿੱਧਾ, ਦੋਵਾਂ ਕੁੰਡਿਆਂ ਨੂੰ ਇਸ ਤਰੀਕੇ ਨਾਲ ਸਿਲਾਈ ਤੇ ਲੈਣਾ, ਇਹਨਾਂ ਨੂੰ ਘੁਮਾ ਲੈਣਾ, ਇਹਨਾਂ ਨੂੰ ਫਿਰ ਖੱਬੇ ਹੱਥ ਵਾਲੀ ਸਿਲਾਈ ਤੇ ਕਰ ਲੈਣਾ। ਦੋ ਕੁੰਡੇ ਇਹ ਨਾਲ ਇੱਕ ਕੁੰਡਾ ਹੋਰ ਲੈ ਲੈਣਾ। ਤਿੰਨਾਂ ਕੁੰਡਿਆਂ ਇਕੱਠਿਆਂ ਨੂੰ ਸਿਲਾਈ ਤੇ ਲੈਣਾ, ਤਿੰਨਾਂ ਕੁੰਡਿਆਂ ਦੇ ਤਿੰਨ ਕੁੰਡੇ ਹੀ ਬਣਾ ਲੈਣੇ, ਦੋ ਕੁੰਡੇ ਸਿੱਧੇ। ਜਿੰਨੇ ਵੀ ਤੁਹਾਡੇ ਕੋਲ ਕੁੰਡੇ ਹੋਣਗੇ, ਤੁਸੀਂ ਇਹੀ ਛੇ ਛੇ ਕੁੰਡਿਆਂ ਦਾ ਡਿਜ਼ਾਈਨ ਬਣਾਉਂਦੇ ਹੋਏ ਪਹਿਲੀ ਸਿਲਾਈ ਕੰਪਲੀਟ ਕਰਨੀ। ਤਿੰਨਾਂ ਕੁੰਡਿਆਂ ਦੇ ਤਿੰਨ ਕੁੰਡੇ ਹੀ ਬਣਾਉਣੇ। ਲਾਸਟ ਵਿੱਚ ਦੋ ਕੁੰਡੇ, ਇੱਕ ਕੁੰਡਾ ਸਿੱਧਾ, ਐਕਸਟਰਾ ਕੁੰਡਾ ਵੀ ਸਿੱਧਾ। ਡਿਜ਼ਾਈਨ ਦੀ ਪਹਿਲੀ ਸਿਲਾਈ ਕੰਪਲੀਟ ਹੋ ਗਈ। ਦੂਸਰੀ ਸਿਲਾਈ ਪੁੱਠੀ ਸਾਈਡ ਤੋਂ, ਦੂਸਰੀ ਸਿਲਾਈ ਵਿੱਚ ਐਕਸਟਰਾ ਕੁੰਡਾ ਲਾਹ ਲੈਣਾ। ਇਹ ਕੁੰਡੇ ਨੂੰ ਪੁੱਠਾ ਬਣਾ ਲਿਆ। ਜਿਹੜੇ ਤਿੰਨਾਂ ਕੁੰਡਿਆਂ ਦੇ ਤਿੰਨ ਕੁੰਡੇ ਬਣਾਏ ਸੀ, ਪਹਿਲੇ ਨੂੰ ਸਲਿੱਪ ਕਰਨਾ, ਸੈਂਟਰ ਵਾਲੇ ਨੂੰ ਬਣਾਉਣਾ, ਫਿਰ ਅਗਲੇ ਨੂੰ ਵੀ ਸਲਿੱਪ ਕਰਨਾ, ਦੋ ਕੁੰਡੇ ਪੁੱਠੇ।
ਇਹ ਐਕਸਟਰਾ ਕੁੰਡਾ ਛੱਡ ਕੇ ਇਹੀ ਡਿਜ਼ਾਈਨ ਦੂਸਰੀ ਪੁੱਠੀ ਸਿਲਾਈ 'ਚ ਬਣਾਉਣਾ। ਇੱਕ ਕੁੰਡਾ ਪੁੱਠਾ, ਜਿਹੜੇ ਤਿੰਨਾਂ ਕੁੰਡਿਆਂ ਦੇ ਤਿੰਨ ਕੁੰਡੇ ਬਣਾਏ, ਪਹਿਲੇ ਨੂੰ ਸਲਿੱਪ ਕਰ ਲੈਣਾ, ਦੂਸਰੇ ਨੂੰ ਪੁੱਠਾ ਬਣਾਉਣਾ, ਤੀਸਰੇ ਨੂੰ ਵੀ ਸਲਿੱਪ ਕਰ ਲੈਣਾ। ਡਿਜ਼ਾਈਨ ਦੀ ਦੂਸਰੀ ਸਿਲਾਈ ਇਸੇ ਤਰ੍ਹਾਂ ਹੀ ਕੰਪਲੀਟ ਕਰਨੀ। ਸਲਿੱਪ ਕਰ ਲਿਆ, ਸੈਂਟਰ ਵਾਲੇ ਨੂੰ ਪੁੱਠਾ ਬਣਾਉਣਾ, ਅਗਲੇ ਨੂੰ ਵੀ ਸਲਿੱਪ ਕਰ ਲਿਆ, ਲਾਸਟ ਵਾਲੇ ਕੁੰਡੇ ਪੁੱਠੇ। ਡਿਜ਼ਾਈਨ ਦੀਆਂ ਦੋ ਸਿਲਾਈਆਂ ਕੰਪਲੀਟ ਹੋ ਗਈਆਂ। ਤੀਸਰੀ ਸਿਲਾਈ ਸਿੱਧੀ ਸਾਈਡ ਤੋਂ। ਤੀਸਰੀ ਸਿਲਾਈ ਵਿੱਚ ਐਕਸਟਰਾ ਕੁੰਡਾ ਲਾਉਣਾ। ਇਹ ਜਿਹੜਾ ਕੁੰਡਾ ਜਿਹਨੂੰ ਸਲਿੱਪ ਕੀਤਾ ਸੀ, ਇਹਨੂੰ ਅੱਗੇ ਲੈ ਕੇ ਆਉਣਾ, ਇਹ ਸਿੱਧੇ ਕੁੰਡੇ ਨੂੰ ਪਿੱਛੇ ਲੈ ਜਾਣਾ। ਇਹਨਾਂ ਦੋਵਾਂ ਕੁੰਡਿਆਂ ਨੂੰ ਸਿੱਧਾ ਬਣਾ ਲੈਣਾ। ਸੈਂਟਰ ਵਾਲਾ ਕੁੰਡਾ ਵੀ ਸਿੱਧਾ। ਸਿੱਧੇ ਕੁੰਡੇ ਨੂੰ ਪਿੱਛਿਓਂ ਦੀ ਸਿਲਾਈ ਤੇ ਸੈਂਟਰ ਵਿੱਚ ਲੈ ਆਉਣਾ, ਸਲਿੱਪ ਕੀਤੇ ਨੂੰ ਪਿੱਛੇ ਲੈ ਜਾਣਾ। ਇਹਨਾਂ ਦੋਵਾਂ ਨੂੰ ਵੀ ਸਿੱਧੇ ਹੀ ਬਣਾ ਲੈਣਾ। ਆ ਵੇਖੋ, ਡਿਜ਼ਾਈਨ ਬਣ ਗਿਆ। ਇੱਕ ਕੁੰਡਾ ਸਿੱਧਾ। ਇਹ ਐਕਸਟਰਾ ਕੁੰਡਾ ਛੱਡ ਕੇ ਇਹੀ ਛੇ ਕੁੰਡਿਆਂ ਦਾ ਡਿਜ਼ਾਈਨ ਤੀਸਰੀ ਸਿੱਧੀ ਸਿਲਾਈ 'ਚ ਬਣਾਉਣਾ। ਦੁਬਾਰਾ ਫਿਰ ਇਹੀ ਡਿਜ਼ਾਈਨ ਬਣਾਉਣਾ। ਸਲਿੱਪ ਕੀਤੇ ਕੁੰਡੇ ਨੂੰ ਅੱਗੇ ਲੈ ਆਉਣਾ, ਅਗਲੇ ਕੁੰਡੇ ਨੂੰ ਪਿੱਛੇ ਲੈ ਜਾਣਾ। ਇਹਨਾਂ ਨੂੰ ਸਿੱਧਾ ਬਣਾ ਲੈਣਾ। ਸੈਂਟਰ ਵਾਲਾ ਕੁੰਡਾ ਵੀ ਸਿੱਧਾ। ਸਿੱਧੇ ਕੁੰਡੇ ਨੂੰ ਪਿੱਛਿਓਂ ਦੀ ਸਿਲਾਈ ਤੇ ਫੜਨਾ, ਇਹਨੂੰ ਅੱਗੇ ਲੈ ਆਉਣਾ, ਇਹਨੂੰ ਪਿੱਛੇ ਲੈ ਜਾਣਾ। ਇਹਨਾਂ ਨੂੰ ਸਿੱਧਾ ਹੀ ਬਣਾ ਲੈਣਾ। ਆ ਵੇਖੋ, ਇਸ ਤਰੀਕੇ ਨਾਲ ਡਿਜ਼ਾਈਨ ਬਣਨਾ। ਇੱਕ ਕੁੰਡਾ ਸਿੱਧਾ। ਡਿਜ਼ਾਈਨ ਦੀ ਤੀਸਰੀ ਸਿਲਾਈ ਸਾਰੀ ਇਸੇ ਤਰ੍ਹਾਂ ਹੀ ਕੰਪਲੀਟ ਕਰਨੀ। ਕੁੰਡੇ ਨੂੰ ਪਿੱਛਿਓਂ ਦੀ ਸਿਲਾਈ ਤੇ ਫੜਨਾ, ਇਹਨੂੰ ਅੱਗੇ ਲੈ ਆਉਣਾ, ਇਹਨੂੰ ਪਿੱਛੇ ਲੈ ਜਾਣਾ। ਇਹਨਾਂ ਨੂੰ ਸਿੱਧਾ ਹੀ ਬਣਾ ਲੈਣਾ। ਡਿਜ਼ਾਈਨ ਦੀ ਤੀਸਰੀ ਸਿਲਾਈ ਕੰਪਲੀਟ ਹੋ ਗਈ, ਡਿਜ਼ਾਈਨ ਬਣ ਗਿਆ। ਚੌਥੀ ਸਿਲਾਈ ਪੁੱਠੀ ਸਾਈਡ ਤੋਂ। ਚੌਥੀ ਸਿਲਾਈ ਵਿੱਚ ਸਾਰੇ ਹੀ ਕੁੰਡਿਆਂ ਨੂੰ ਪੁੱਠਾ ਪੁੱਠਾ ਹੀ ਬਣਾਉਣਾ। ਇਹ ਮੈਂ ਚੌਥੀ ਸਿਲਾਈ ਵਿੱਚ ਸਾਰੇ ਕੁੰਡਿਆਂ ਨੂੰ ਪੁੱਠਾ ਪੁੱਠਾ ਬਣਾ ਕੇ ਪੰਜਵੀਂ ਸਿਲਾਈ ਤੇ ਤੁਹਾਨੂੰ ਦਿਖਾਉਣੀ। ਡਿਜ਼ਾਈਨ ਦੀਆਂ ਚਾਰ ਸਿਲਾਈਆਂ ਕੰਪਲੀਟ ਹੋ ਗਈਆਂ। ਪੰਜਵੀਂ ਸਿਲਾਈ ਸਿੱਧੀ ਸਾਈਡ ਤੋਂ। ਪੰਜਵੀਂ ਸਿਲਾਈ ਵਿੱਚ ਇਹ ਜਿਹੜਾ ਡਿਜ਼ਾਈਨ ਆਹ ਜਗ੍ਹਾ ਤੇ ਬਣਨਾ ਵਾ। ਪੰਜਵੀਂ ਸਿਲਾਈ ਵਿੱਚ ਐਕਸਟਰਾ ਕੁੰਡਾ ਲਾ ਲੈਣਾ, ਇੱਕ ਕੁੰਡਾ ਸਿੱਧਾ ਬਣਾਉਣਾ। ਇੱਕ, ਦੋ, ਤਿੰਨ, ਤਿੰਨ ਕੁੰਡੇ ਸਿੱਧੇ ਬਣਾਉਣੇ। ਹੁਣ ਇਹਨਾਂ ਤਿੰਨਾਂ ਕੁੰਡਿਆਂ ਤੇ ਡਿਜ਼ਾਈਨ ਬਣਨਾ। ਡਿਜ਼ਾਈਨ ਬਣਨਾ ਪਹਿਲੀ ਸਿਲਾਈ ਵਾਲਾ ਹੀ ਆ। ਕੁੰਡਿਆਂ ਦਾ ਮੂੰਹ ਘੁਮਾਉਣਾ, ਦੋ ਕੁੰਡੇ ਇਹ ਨਾਲ, ਤੀਸਰਾ ਕੁੰਡਾ ਫੜ ਲੈਣਾ ਸਿਲਾਈ ਤੇ, ਤਿੰਨਾਂ ਕੁੰਡਿਆਂ ਦੇ ਤਿੰਨ ਕੁੰਡੇ ਹੀ ਬਣਾਉਣੇ।
ਛੱਡ ਕੇ ਇਹੀ ਛੇ ਕੁੰਡਿਆਂ ਦਾ ਡਿਜ਼ਾਈਨ ਪੰਜਵੀਂ ਸਿੱਧੀ ਸਿਲਾਈ 'ਚ ਬਣਾਉਣਾ। ਦੁਬਾਰਾ ਫਿਰ ਤਿੰਨ ਕੁੰਡੇ ਸਿੱਧੇ, ਇੱਕ, ਦੋ, ਤਿੰਨ। ਦੋਵਾਂ ਕੁੰਡਿਆਂ ਦਾ ਇਸ ਤਰੀਕੇ ਨਾਲ ਮੂੰਹ ਘੁਮਾ ਲੈਣਾ। ਇਹਨਾਂ ਦੋ ਕੁੰਡੇ ਇਹ ਨਾਲ ਤੀਸਰਾ ਕੁੰਡਾ ਲੈ ਲੈਣਾ। ਤਿੰਨਾਂ ਕੁੰਡਿਆਂ ਦੇ ਤਿੰਨ ਕੁੰਡੇ ਹੀ ਬਣਾਉਣੇ। ਲਾਸਟ ਵਾਲੇ ਕੁੰਡੇ ਸਿੱਧੇ, ਤਿੰਨ ਕੁੰਡੇ ਸਿੱਧੇ, ਲਾਸਟ ਵਾਲੇ ਵੀ ਦੋ ਕੁੰਡੇ ਸਿੱਧੇ। ਡਿਜ਼ਾਈਨ ਦੀ ਪੰਜਵੀਂ ਸਿਲਾਈ ਕੰਪਲੀਟ ਹੋ ਗਈ। ਛੇਵੀਂ ਸਿਲਾਈ ਪੁੱਠੀ ਸਾਈਡ ਤੋਂ। ਛੇਵੀਂ ਸਿਲਾਈ ਦੂਸਰੀ ਸਿਲਾਈ ਵਾਂਗ ਹੀ ਬਣਾਉਣੀ, ਜਿਸ ਤਰ੍ਹਾਂ ਦੂਸਰੀ ਸਿਲਾਈ ਬਣਾਈ ਸੀ। ਇਹਨਾਂ ਕੁੰਡਿਆਂ ਨੂੰ ਪੁੱਠੇ ਬਣਾਉਣਾ। ਜਿਹੜੇ ਤਿੰਨ ਕੁੰਡਿਆਂ ਦੇ ਤਿੰਨ ਕੁੰਡੇ ਬਣਾਏ, ਉਹਨਾਂ ਵਿੱਚੋਂ ਪਹਿਲੇ ਨੂੰ ਸਲਿੱਪ ਕਰਨਾ, ਦੂਸਰੇ ਨੂੰ ਬਣਾਉਣਾ, ਤੀਸਰੇ ਨੂੰ ਵੀ ਸਲਿੱਪ ਕਰਨਾ। ਇਹ ਮੈਂ ਛੇਵੀਂ ਸਿਲਾਈ ਬਣਾ ਕੇ ਸੱਤਵੀਂ ਸਿਲਾਈ ਤੇ ਤੁਹਾਨੂੰ ਦਿਖਾਉਣੀ। ਡਿਜ਼ਾਈਨ ਦੀਆਂ ਛੇ ਸਿਲਾਈਆਂ ਕੰਪਲੀਟ ਹੋ ਗਈਆਂ। ਸੱਤਵੀਂ ਸਿਲਾਈ ਸਿੱਧੀ ਸਾਈਡ ਤੋਂ। ਸੱਤਵੀਂ ਸਿਲਾਈ ਵਿੱਚ ਐਕਸਟਰਾ ਕੁੰਡਾ ਲਾਹ ਲੈਣਾ, ਇੱਕ, ਦੋ, ਤਿੰਨ। ਇਹ ਐਕਸਟਰਾ ਕੁੰਡਾ ਲਾਹ ਕੇ ਤਿੰਨ ਕੁੰਡੇ ਸਿੱਧੇ ਬਣਾਉਣੇ। ਸਲਿੱਪ ਕੀਤੇ ਕੁੰਡੇ ਨੂੰ ਅੱਗੇ ਲੈ ਆਉਣਾ, ਸਿੱਧੇ ਕੁੰਡੇ ਨੂੰ ਪਿੱਛੇ ਲੈ ਜਾਣਾ। ਇਹਨਾਂ ਨੂੰ ਸਿੱਧਾ ਬਣਾਉਣਾ, ਸੈਂਟਰ ਵਾਲਾ ਕੁੰਡਾ ਵੀ ਸਿੱਧਾ। ਸਿੱਧੇ ਕੁੰਡੇ ਨੂੰ ਪਿੱਛਿਓਂ ਦੀ ਸਿਲਾਈ ਤੇ ਫੜਨਾ, ਇਹਨੂੰ ਅੱਗੇ ਲੈ ਆਉਣਾ, ਸਲਿੱਪ ਕੀਤੇ ਨੂੰ ਪਿੱਛੇ ਲੈ ਜਾਣਾ। ਇਹਨਾਂ ਨੂੰ ਵੀ ਸਿੱਧਾ ਹੀ ਬਣਾ ਲੈਣਾ। ਆ ਵੇਖੋ, ਡਿਜ਼ਾਈਨ ਬਣ ਗਿਆ। ਦੁਬਾਰਾ ਫਿਰ ਇਹੀ ਡਿਜ਼ਾਈਨ ਬਣਾਉਣਾ। ਇੱਕ ਕੁੰਡਾ ਸਿੱਧਾ, ਸਲਿੱਪ ਕੀਤੇ ਕੁੰਡੇ ਨੂੰ ਅੱਗੇ ਲੈ ਕੇ ਆਉਣਾ, ਸਿੱਧੇ ਕੁੰਡੇ ਨੂੰ ਪਿੱਛੇ ਲੈ ਜਾਣਾ। ਇਹਨਾਂ ਨੂੰ ਸਿੱਧਾ ਬਣਾ ਲੈਣਾ, ਸੈਂਟਰ ਵਾਲਾ ਕੁੰਡਾ ਵੀ ਸਿੱਧਾ। ਸਿੱਧੇ ਕੁੰਡੇ ਨੂੰ ਪਿੱਛਿਓਂ ਦੀ ਸਿਲਾਈ ਤੇ ਅੱਗੇ ਲੈ ਆਉਣਾ, ਅਗਲੇ ਕੁੰਡੇ ਨੂੰ ਪਿੱਛੇ ਲੈ ਜਾਣਾ। ਇਹਨਾਂ ਨੂੰ ਵੀ ਸਿੱਧਾ ਹੀ ਬਣਾ ਲੈਣਾ। ਲਾਸਟ ਵਿੱਚ ਇੱਕ, ਦੋ, ਤਿੰਨ ਕੁੰਡੇ ਸਿੱਧੇ, ਐਕਸਟਰਾ ਕੁੰਡਾ ਵੀ ਸਿੱਧਾ। ਡਿਜ਼ਾਈਨ ਦੀ ਸੱਤਵੀਂ ਸਿਲਾਈ ਕੰਪਲੀਟ ਹੋ ਗਈ, ਡਿਜ਼ਾਈਨ ਬਣ ਗਿਆ। ਅੱਠਵੀਂ ਸਿਲਾਈ ਪੁੱਠੀ ਸਾਈਡ ਤੋਂ। ਇਹ ਡਿਜ਼ਾਈਨ ਦੀ ਲਾਸਟ ਸਿਲਾਈ। ਅੱਠਵੀਂ ਸਿਲਾਈ ਵਿੱਚ ਸਾਰੇ ਕੁੰਡਿਆਂ ਨੂੰ ਪੁੱਠਾ ਪੁੱਠਾ ਹੀ ਬਣਾਉਣਾ। ਇਹ ਮੈਂ ਬਣਾ ਕੇ ਫਿਰ ਤੁਹਾਨੂੰ ਡਿਜ਼ਾਈਨ ਦਿਖਾਉਣੀ। ਡਿਜ਼ਾਈਨ ਦੀਆਂ ਅੱਠ ਸਿਲਾਈਆਂ ਕੰਪਲੀਟ ਹੋ ਗਈਆਂ, ਡਿਜ਼ਾਈਨ ਬਣ ਗਿਆ। ਜਦੋਂ ਤੁਸੀਂ ਇਹੀ ਅੱਠ ਸਿਲਾਈਆਂ ਨੂੰ ਬਾਰ-ਬਾਰ ਬਣਾਉਂਗੇ, ਤੁਹਾਡਾ ਇਸ ਤਰ੍ਹਾਂ ਦਾ ਡਿਜ਼ਾਈਨ ਬਣਦਾ ਜਾਊਗਾ। ਹੁਣ ਫਿਰ ਤੁਸੀਂ ਇਹਨੂੰ ਪਹਿਲੀ ਸਿਲਾਈ ਤੋਂ ਹੀ ਸ਼ੁਰੂ ਕਰਨਾ। ਤੁਹਾਨੂੰ ਮੇਰਾ ਡਿਜ਼ਾਈਨ ਪਸੰਦ ਆਇਆ, ਮੇਰੀ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਨਵੇਂ-ਨਵੇਂ ਸੌਖੇ ਸੌਖੇ ਡਿਜ਼ਾਈਨ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you.